ਕਰਦੇ ਆ 13 ਨਵੰਬਰ ਨੂੰ ਫਤੇਗੜ ਸਾਹਿਬ ਦੇ ਪਿੰਡ ਆਲਮਪੁਰ ਦੇ ਸੂਏ ਕੋਲ ਪਿੰਡ ਹੁਸੈਨਪੁਰ ਦੇ ਸੁਖਦੇਵ ਸਿੰਘ ਦੀ ਲਾਸ਼ ਬਰਾਮਦ ਹੋਈ ਸੀ ਜਿਸ ਦੀ ਜਾਂਚ ਕਰਦੇ ਹੋਏ ਬਸੀ ਪਠਾਣਾ ਦੀ ਪੁਲਿਸ ਨੇ ਮ੍ਰਿਤਕ ਦੀ ਪਤਨੀ ਕੁਲਦੀਪ ਕੌਰ ਤੇ ਗੁਰਪ੍ਰੀਤ ਸਿੰਘ ਹਰਜਸਪ੍ਰੀਤ ਸਿੰਘ ਵਾਸੀ ਪਿੰਡ ਭੋਜੇ ਮਾਜਰਾ ਥਾਣਾ ਚਮਕੌਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਹਾਂਜੀ 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਵਾਸੀ ਹੁਸੈਨਪੁਰਾ ਨੇ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਪਰਾ ਸੁਖਦੇਵ ਸਿੰਘ ਆਪਣੇ ਪਤਨੀ ਦੇ ਤੇ ਬੱਚਿਆਂ ਸਮੇਤ ਵੱਖਰੇ ਘਰ ਚ ਰਹਿੰਦਾ ਤੇ 13 ਤਰੀਕ ਨੂੰ ਤੜਕੇ 3:00 ਵਜੇ ਉਸ ਦੀ ਪਤਨੀ ਕੁਲਦੀਪ ਕੌਰ ਜੋ ਜੀਦੇ ਕੇ ਗੁਰਪ੍ਰੀਤ ਸਿੰਘ ਵਾਸੀ ਭੋਜੇ ਮજરા ਆਣਾ ਚਮਕੌਰ ਸਾਹਿਬ ਨੇੜੇ ਰੈਸਿਡੈਂਸੀ ਗੁਰਪ੍ਰੀਤ ਸਿੰਘ ਦੇ ਭਰਾ ਹਰਜਸਪ੍ਰੀਤ ਹਰਜਸਪ੍ਰੀਤ ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ ਉਹਦੇ ਭਰਾ ਸਿਕਦੇਵ ਸਿੰਘ ਦਾ ਤੇ ਉਹਦੀ ਜਿਹੜੀ ਡੈੱਡ ਬਡੀ ਹੈ ਸੁਖਦੇਵ ਸਿੰਘ ਵੀ ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਤੇ ਲੱਤ ਕੇ ਪੁਲਿਸ ਉਹ ਅਗੰਪੂਰ ਕੋਲ ਕਤਲਾਂ ਸੜ ਦਿੱਤੀ ਹੈ ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਐਸਪੀ ਡੀ ਸਾਹਿਬ ਉਹਨਾਂ ਦੇ ਰਿਟਰੈਕਸ਼ਨਸ ਤੇ ਤਤਤੀਸ਼ ਅੱਗੇ ਵਧਾਈ ਗਈ ਤੇ ਮੁਕੱਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਬਾਕੀ ਤਤਤੀਸ਼ ਚੱਲ ਰਹੀ ਹੈ ਕੀ ਕਾਰਨ ਰਿਹਾ ਮਾਰਨ ਦਾ ਨਾ ਇਹਨਾਂ ਦੇ ਬਿਆਨ ਮੁਤਾਬਕ ਮਦਈਦੇ ਤੇ ਪਿਕਸ਼ਮ ਦਾ ਉਹ ਜਿਹੜੇ ਪਲਦੀਪ ਕੌਰ ਹੈ ਮ੍ਰਿਤਕ ਦੀ ਵਾਈਫ ਉਹਦੇ ਗੁਰਦੇਵ ਸਿੰਘ ਨਾਲ ਰਿਲੇਸ਼ਨਸ਼ਿਪ ਕਿੰਨੇ ਸਮੇਂ ਤੇ ਜਿਹੜੇ ਇਹ ਇਹਦਾ ਹਸਬੰਡ ਸੀ ਸੁਖਦੇਵ ਸਿੰਘ ਉਹਨੂੰ ਰੋਕਦਾ ਸੀਗਾ ਉਹਨਾਂ ਦੇ ਘਰ ਵੀ ਹੁਣ ਜਾਣ ਸੀ ਇਹਨਾਂ ਦੇ ਰੋਕਦਾ ਸੀ ਇਸ ਕਰਕੇ ਇਹਨਾਂ ਨੇ ਗੱਲ ਕੇ ਕਿੰਨੇ ਸਮਾਂ ਪਹਿਲਾਂ ਤੇ ਰਿਲੇਸ਼ਨਸ਼ਿਪ ਬਣਿਆ ਇਹ ਸਾਹਮਣੇ ਹਾਲੀ ਇਹ ਗੱਲ ਤਪੀਸ ਚੱਲ ਰਹੀ ਹੈ ਜਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ ਇਹਨਾਂ ਨੇ ਇਹਨੂੰ ਇਹਦੇ ਨਾਲ ਸਹਰਾਣੇ ਨਾਲ ਇਹਦਾ ਉਹ ਦੱਬਿਆ ਲੱਕ ਦੱਬਿਆ ਤੇ ਇਹ ਸਾਖੋਟਿਆ ਤੇ بیسਬਾਲ ਪੈਟਰਨਰ ਵੀ ਦੇ ਸਿਰ ਚ ਵਾਰ ਕੀਤਾ ਤੇ ਸਰ ਕੋਈ ਹੋਰ ਵੀ ਇਹਨਾਂ ਦੇ ਖਿਲਾਫ ਮਕਦਮੇ ਦਰਜ ਹਾਂਜੀ ਜਿਹੜਾ ਹਰ ਹਰਜਸਪ੍ਰੀਤ ਦਾ ਇਹਦੇ ਖਿਲਾਫ ਦੋ ਮਕਦਮੇ ਸਾਡੀ ਸਾਹਮਣੇ ਆਏ ਨੇ ਇਹ ਪਹਿਲਾ ਦਰਜ ਨੇ ਜੀ ਇਹ ਜਿਹੜਿਆ ਬ੍ਰਾਮਦੀਪ ਵਗੈਰਾ ਵੀ ਹੋਈ ਹੈ ਸਰਾਨੇ ਦਾ ਹਾਂਜੀ ਸਰਾਨੇ ਦੀ ਬ੍ਰਾਮਦੀਪ ਕਰ ਲਈ ਗਈਆਂ ਮੋਕੇ ਤੋਂ ਬਾਕੀ ਜਿਹੜੀ ਹੈ ਹੁਣ ਇਹਨਾਂ ਦਾ ਰਿਮਾਂਡ ਲੈ ਜਾਊਗਾ ਜੇ ਪੇਸ਼ੇਦਾਰਦ ਕੀਤੇ ਜਾਣਗੇ ਤੇ ਹੋਰ ਇਹਦੇ ਵਿੱਚ ਬ੍ਰਾਮਦੀਪ ਕੀ ਜਿਹੜੀ ਇੱਥੇ ਜੋ ਜਿਹੜੀ ਲੇਡੀਜ਼ ਹੈ ਇਸ ਦੀ ਫਸਟ ਮੈਰਿਜ ਹੈ ਸੈਕੰਡ ਮੈਰਿਜ ਇਸ ਨਾਲ ਆ ਸਾਡੇ ਤਪਤੀਸ਼ ਚ ਜੇ ਸੈਕੰਡ ਮੈਰ ਜਿਹੜੀ ਗੱਲ ਨਹੀਂ ਸਾਹਮਣੇ ਤੇ ਬਾਕੀ ਤਪਤੀਸ਼ ਚ ਅੱਗੇ ਗੱਲ ਪਤਾ